ਤੁਸੀਂ ਦੇਖ ਲਿਆ ਬਲੌਗ ਸਾਡਾ?
ਹੋਰ।
ਸੋਹਣਾ ਲੱਗਿਆ?
ਵਧੀਆ ਨਾ।
ਘੈਂਟ
ਘੈਂਟ ਘੈਂਟ।
ਬਸ ਹੁਣ ਸਾਡੇ ਬਲੌਗ ਤੁਸੀਂ ਅੱਗੇ ਦੀ ਅੱਗੇ ਸ਼ੇਅਰ ਕਰਵਾਇਆ ਕਰੋ, ਡੇਲੀ ਅਪਡੇਟ ਆਇਆ ਕਰੂਗੀ ਤੁਹਾਨੂੰ, ਠੀਕ ਆ? ਓਕੇ। ਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੁਣ ਆਪਾਂ ਚੱਲੇ ਆਂਗੇ ਆਪਣੀ ਭੂਆ ਜੀ ਕੋਲ
ਕਿਹੜੀ ਭੂਆ?
ਸੇਬ ਖਾ ਲਓ ਬੱਚਿਓ।
ਜਮੰਦੇ।
ਓ ਗਾਈ ਗਾਇਸ ਵੀਰੇ, ਸੇਬ ਖਾ ਲਓ।
ਜਮੰਦੇ ਚੱਲੇ ਆ ਜੀ, ਫੁੱਫੜ ਜੀ ਬਿਮਾਰ ਨੇ, ਉਹਨਾਂ ਦਾ ਪਤਾ ਲੈ ਕੇ ਆਉਣੇ ਆ। ਅੱਜ ਛੁੱਟੀ ਸੀਗੀ ਵੈਸੇ, ਇੱਕ ਜਗ੍ਹਾ ਹੋਰ ਜਾ ਕੇ ਆਏ ਅਸੀਂ, ਕਾਲੇ ਕੀ ਕਾਲੇ ਕੀ ਜਾ ਕੇ ਆਏ ਆ, ਉੱਥੇ ਕੋਈ ਐਕਸਪਾਇਰ ਹੋ ਗਿਆ ਸੀਗਾ,
ਕਿੱਥੇ ਜਾ ਕੇ ਆਇਆ ਕਾਲੇ ਕੀ? ਐਕਸਪਾਇਰ ਹੋ ਗਏ।
ਕੌਣ ਕੌਣ?
ਕੌਣ
ਹੋ ਗਿਆ ਸੀ ਕੋਈ
ਹਾਂ, ਕੌਣ ਐਕਸਪਰਟ?
ਉੱਥੇ ਜਾ ਕੇ। ਹੁਣ ਅਸੀਂ ਚੱਲੇ ਆਂਗੇ ਭੂਆ ਜੀ ਕੋਲੇ।
ਲੈ ਮੰਮੀ।
ਹੁਣ ਤੁਹਾਨੂੰ ਦਿਖਾਉਂਦੇ ਆਂਗੇ
ਗਾਇਸ ਵੀਰੇ, ਬਿਸਕੁਟ ਖਾ ਲਓ।
ਜਮੰਦਾ ਰੋਡ।
ਮੰਮੀ, ਮੇਰੇ ਕਨੇ ਵੀ ਕਰਦੇ ਆ। ਦੇਖੀ ਮੰਮੀ, ਲੈ ਜਾ।
ਚੱਲ ਹੁਣ ਬੰਦ ਕਰ। ਬਾਜ਼ਾਰ ਦੇ ਚ ਸ਼ਾਟ ਲੈ ਲਈ ਹੌਲੀ ਹੌਲੀ ਦੇ।
ਆ ਗਏ ਜੀ ਅਨੰਤ ਚੌਂਕ।
ਫੌਜੀ ਸਾਹਿਬ ਕਿੱਥੇ ਗਏ?
ਸਾਹਿਬ ਚਲੇ ਗਏ।
ਇਹ ਆ ਗਿਆ ਪੀਰ ਬਾਬਾ ਚਰਨਜੀਤ ਸਾਹਿਬ।
ਆ ਗਏ ਜੀ ਪੀਰ ਬਾਬਾ ਚਰਨਜੀਤ ਸ਼ਾਹ।
ਹੈਂ?
ਕੀ ਜੀ?
ਤੁਹਾਡੀ ਅਕੈਡਮੀ ਕਿਹੜੀ ਹੈ?
ਮੇਰੀ ਅਕੈਡਮੀ ਆ ਰਹੀ ਹੈ ਜੀ, ਦੇਖੋ ਉਹ ਦਿਖ ਰਹੀ ਹੈ ਨਾ ਆਪਣੀ ਰੈੱਡ ਬਿਲਡਿੰਗ, ਦੇਖੋ ਜੀ ਰੈੱਡ ਬਿਲਡਿੰਗ। ਅੱਜ ਵੈਸੇ ਸ਼ਟਰ ਆਪਣਾ ਆਫ ਹੈਗਾ।
ਇਹ ਉਹ ਘਟਾ ਵਾਈਡ ਐਂਗਲ।
ਇਹ ਆ ਗਿਆ ਜੀ ਆਪਣਾ ਪੀਰਾਂ ਵਾਲਾ ਗੇਟ। ਆਪਾਂ ਜਾਣਾ ਜੀ ਰੋਜ਼ ਗਾਰਡਨ ਬਣੀ,
ਉਹ ਜ਼ਿਆਦਾ
ਰੋਜ਼ ਗਾਰਡਨ ਸਾਈਡ ਜਾਵਾਂਗੇ ਆਪਾਂ।
ਇੱਧਰ ਦੀ ਕਿਉਂ ਜਾਣਾ?
ਸ਼ਹਿਰ ਕਰਦੇ ਨੇ ਲੋਕ ਬੱਸ ਮੁੜ ਕੇ ਜ਼ਿਆਦਾ ਕਰਦੇ ਨੇ।
ਦਿਖਾ ਤਾਂ ਉਹ ਗੇਟ ਕਿੱਧਰ ਮਾਰੇ।
ਬਸ ਦਿਖਾਤਾ।
ਓਕੇ।
ਇੱਥੇ ਮੈਂ ਅੰਕਲ ਜੀ ਕੋਲ ਗੱਡੀ ਸਿੱਖਣ ਆਉਣੀ ਹੁੰਦੀ ਆ ਸਵੇਰੇ ਸਵੇਰੇ।
ਕਿਹੜੇ ਸਿਖਾਉਂਦੇ ਨੇ ਅੰਕਲ ਗੱਡੀ?
ਦੇਖੋ ਜੀ, ਧੀਮਾਨ ਮੋਟਰ ਗੈਰੇਜ ਵਾਲੀ ਡਰਾਈਵਿੰਗ ਸਕੂਲ ਵੀ ਆ, ਜੇ ਕਿਸੇ ਨੇ ਗੱਡੀ ਸਿੱਖਣੀ ਹੋਵੇ।
ਆਹ ਅੱਛਾ, ਉਹ ਜਿਹੜੇ ਅੰਕਲ ਬੁੜੇ ਜਿਹੇ ਅੰਕਲ ਉਹ ਖੜੇ ਨੇ।
ਹਾਂਜੀ, ਆ ਅੰਕਲ ਕੋਲ ਆਉਂਦੇ ਹੈਗੇ। ਜੇ ਕਿਸੇ ਨੇ ਗੱਡੀ ਸਿੱਖਣੀ ਹੋਵੇ ਤਾਂ ਅੰਕਲ ਜੀ ਨਾਲ ਵਿਜ਼ਿਟ ਕਰ ਸਕਦੇ ਹੋ, ਬਹੁਤ ਵਧੀਆ ਗੱਡੀ ਸਿਖਾਉਂਦੇ ਨੇ ਅੰਕਲ।
ਹਾਂ, ਨੰਬਰ ਅਸੀਂ ਮੈਂਸ਼ਨ ਕਰ ਦਾਂਗੇ।
ਨੰਬਰ ਅਸੀਂ ਅੰਕਲ ਦਾ ਮੈਂਸ਼ਨ ਕਰ ਦਾਂਗੇ, ਜੇ ਕਿਸੇ ਨੇ ਗੱਡੀ ਸਿੱਖਣ ਦੇ ਕੋਈ ਭੈਣ ਕੋਈ ਚਾਹੀਦੀ ਹੈਗੀ, ਜ਼ਿਆਦਾ ਓਵਰ ਨਹੀਂ ਚੱਲਣਾ ਚਾਹੀਦਾ।
ਇਹ ਕਾਲਜ ਆ ਗਿਆ ਸੀ
ਆਹ
ਸਾਡੇ ਸ਼ਹਿਰ ਦਾ।
ਸਾਡੇ ਸ਼ਹਿਰ ਦਾ ਇੱਧਰ ਬਾਸ ਸਮਾਧ ਬਾਬਾ ਭਾਈ ਪੁਰਚੰਦ ਸਾਹਿਬ ਜੀ ਆ ਗਏ।
ਆਪਾਂ ਬਾਬਾ ਭਾਈ ਮੂਲ ਚੰਦ ਦਾ ਵੀ ਬਲੌਗ ਪਾਵਾਂਗੇ ਤੁਹਾਡੇ ਦਾ,
ਹਰ ਸੰਡੇ ਨੂੰ।
ਤਾਂ ਹੀ ਮੇਲਾ ਲੱਗਿਆ ਹੋਇਆ ਉਰੇ। ਆਏ ਸੀ ਤੁਸੀਂ?
ਨਹੀਂ, ਅੱਜ ਮੈਂ ਆਈ ਨਹੀਂ ਜੀ, ਅੱਜ ਮੈਂ ਕਿਤੇ ਬਾਹਰ ਜਾਣਾ ਸੀਗਾ, ਉਧਰ ਵੀ ਜ਼ਰੂਰੀ ਸੀਗਾ।
ਹਾਂ, ਪਰ ਤੁਸੀਂ ਗਏ ਸੀ ਕਾਲੇ ਕੀ ਗਏ ਸੀ? ਕਾਲੇ ਕੀ।
ਇੱਧਰ ਦੇਖੋ ਜੀ, ਇਹ ਬਾਬਾ ਜੀ ਦਾ ਛੋਟਾ ਗੇਟ ਹੈਗਾ।
ਅੱਛਾ, ਦਿਖਾ ਦੋ ਯਾਰ।
ਇੱਧਰ ਆ ਗਿਆ ਬਾਬਾ ਜੀ ਦਾ ਆਪਣਾ ਵੱਡਾ ਗੇਟ।
ਇਹ
ਅੱਗੇ ਆ ਗਏ ਜੀ ਫਾਟਕ।
ਹੁਣ ਫਾਟਕ ਲੰਘ ਕੇ ਜਾਵਾਂਗੇ।
ਅਸੀਂ ਜਾਵਾਂਗੇ ਫਾਟਕ ਲੰਘ ਕੇ। ਸਾਡੇ ਭੂਆ ਜੀ ਨੇ ਨਾ ਬਹੁਤ ਜ਼ਿਆਦਾ ਕਰਦੇ ਨੇ ਵੈਸੇ
ਕਿਹੜੇ ਉਹ ਜਮੰਦਿਆਂ ਵਾਲੇ?
ਚਮੰਦਿਆਂ ਵਾਲੇ।
ਓਕੇ, ਕਿਆ ਬਾਤ ਆ ਜੀ।
ਦੇਖੋ ਜੀ, ਇੱਥੇ ਰਹਿੰਦੇ ਨੇ ਵਿਚਾਰੇ ਝੁੱਗੀ ਝੋਪੜੀਆਂ ਵਾਲੇ,
ਇਹ ਵਿਚਾਰੇ ਉਹ ਨੇ, ਹਾਂ, ਇਹ ਉਹ ਨੇ ਜਿਹੜੇ ਅੱਜ ਤੋਂ ਮਤਲਬ ਪਹਿਲਾਂ ਤਾਂ ਬਾਬਾ,
ਕਾਫੀ ਟਾਈਮ ਪਹਿਲਾਂ ਰਹਿੰਦੇ ਨੇ, ਟਾਈਮ ਪਾਸ ਬਹੁਤ ਵਧੀਆ ਕਰਦੇ ਨੇ ਫਿਲਹਾਲ ਇਹ।
ਹਾਂ ਉਹ ਤਾਂ ਹੈ,
ਹਾਂ, ਮੱਝਾਂ ਵਧੀਆ ਰੱਖੀਆਂ ਹੁੰਦੀਆਂ ਨੇ ਇਹਨਾਂ ਦੇ ਕੋਲ, ਮਹਿੰਗੀਆਂ ਮਹਿੰਗੀਆਂ ਪੂਰੀਆਂ
ਮਹਿੰਗੀਆਂ ਮਹਿੰਗੀਆਂ ਮੱਝਾਂ ਹੁੰਦੀਆਂ ਨੇ। ਤੇ
ਵਧੀਆ ਰਹਿੰਦੇ ਨੇਗੇ।
ਹੁਣ ਵੈਸੇ ਐ ਨਹੀਂ ਹੈਗਾ ਵੀ ਲਫਾਫਾ ਲੂਫਾ ਚੱਕਦੇ ਨੇ, ਮਿਹਨਤ ਕਰਦੇ ਨੇ ਪੂਰੀ।
ਨਹੀਂ, ਮਿਹਨਤ ਕਰਦੇ ਨੇ ਪੂਰੀ, ਮੱਝਾਂ ਨੂੰ ਉਹ ਚਾਰ ਚੂਰ ਕੇ ਲਿਆਉਂਦੇ ਨੇਗੇ ਆਪਦੀਆਂ ਨੂੰ, ਦਵਾ ਵਧੀਆ ਪਿਆਉਂਦੇ ਨੇ, ਪੀਂਦੇ ਨੇ, ਕਰਦੇ ਨੇ, ਮੁੱਲ ਨਹੀਂ ਲੈਂਦੇ ਹੈਗੇ ਫਿਲਹਾਲ ਦੁੱਧ ਇਹ।
ਵਧੀਆ, ਇਹਦਾ ਖੇ ਇੱਕ ਤਰ੍ਹਾਂ ਵਧੀਆ ਜ਼ਿਮੀਂਦਾਰ ਦਾ ਨਾ ਉਹਦਾ ਰੱਖਦੇ ਨੇ ਇਹ।
ਹਾਂ ਜੀ ਹਾਂ, ਵਧੀਆ। ਜਿਵੇਂ ਕਿਹੜੇ ਲੋਕ ਕਹਿ ਸਕਦੇ ਆਪਾਂ ਇਹਨਾਂ ਨੂੰ, ਜਿਵੇਂ
ਅ ਵੈਸੇ ਤਾਂ ਇਹਨਾਂ ਨੂੰ ਗੱਡੀ ਲਹਾਰ ਕਹਿੰਦੇ ਨੇ, ਜਿਹੜੇ ਪੁਰਾਣੇ ਟਾਈਮਾਂ 'ਚ ਆਪਾਂ ਕਹਿੰਦੇ ਹੁੰਦੇ ਆ ਗੱਡੀ ਲਹਾਰ ਆ।
ਵੈਸੇ ਗੱਡੀ ਲਹਾਰ ਨਹੀਂ ਹੈਗੇ ਜੀ ਇਹ।
ਹੋਰ
ਗੱਡੀ ਲਹਾਰ ਤਾਂ ਉਹ ਹੁੰਦੇ ਨੇਗੇ ਜਿਹੜੇ ਉਹ ਕੁਛ ਬਣਾਉਂਦੇ ਕਰਦੇ ਵੀ ਹੁੰਦੇ ਨੇ, ਤੱਕਲੇ ਖੁਰਚਣੇ, ਜਿਵੇਂ ਬੱਠਲਾਂ ਦੇ ਥੱਲੇ ਥੁੱਲੇ ਲਾਉਂਦੇ ਹੁੰਦੇ ਨੇ ਉਹ।
ਓਏ ਓਏ ਹਾਂ, ਇਹ ਵੀ ਬਣਾਉਂਦੇ ਨੇ। ਓਏ ਇਹ ਵੀ ਬਣਾਉਂਦੇ ਨੇ।
ਲੋ ਜੀ, ਹੁਣ ਆਪਾਂ ਇੱਕ ਇੱਥੇ ਦੋ ਰੋਡ ਨੇ, ਇੱਕ ਜਾਖਲ ਰੋਡ ਹੈਗਾ, ਇਹ ਸਿੱਧਾ ਜਾਖਲ ਰੋਡ ਜਾਂਦਾ ਹੈਗਾ ਜੀ।
ਜਾਖਲ ਰੋਡ, ਜਾਖਲ ਰੋਡ ਤੇ ਆ ਗਏ। ਇੱਧਰ ਇੱਧਰ I T,
ਇੱਧਰ ਜਮੰਦਾ ਰੋਡ, ਜਮੰਦਾ ਛਾਹੜ ਕੌਰੀਆਂ, ਇੱਧਰ I T I road ਜਾਂਦਾ ਹੈਗਾ ਜੀ ਇੱਧਰਲੀ ਸਾਈਡ।
ਇੱਧਰ I T road.
ਇੱਧਰ ਚੱਲੇ ਹੁਣ ਆਪਾਂ ਜਮੰਦਿਆਂ ਦੇ ਰਸਤਾ ਪੈ ਗਿਆ ਆਪਾਂ ਹੁਣ।
ਹੂੰ।
ਮੈਨੂੰ ਥੋੜਾ ਥੋੜਾ ਹਿਸਾਬ ਆ ਗਿਆ ਹਾਂ ਵਲੌਗ ਬਣਾਉਣ ਦਾ, ਹੌਲੀ ਹੌਲੀ ਆ ਜਾਊਗਾ, ਕੋਈ ਗੱਲ ਨਹੀਂ, ਸੈਕਿੰਡ ਵਲੌਗ ਆ।
ਹਾਂ, ਅੱਛਾ। ਸਾਡੇ ਮੂੰਹ ਲਵੇ ਲੱਗ ਜਾਵੇ।
ਚਲੋ ਹੌਲੀ ਹੌਲੀ ਹਿਸਾਬ ਆ ਜਾਊਗਾ ਆਪਣਾ, ਸੈਕਿੰਡ ਵਲੌਗ ਆ ਹਜੇ।
ਹਾਂ,
ਫਸਟ ਵਲੌਗ ਸੋਨੇ ਦੇਖ ਲਿਆ, ਬਹੁਤ ਸੋਹਣੇ।
ਪਰ ਦੇਖ ਲਿਆ ਕਰੋ।
ਹਾਂ, ਦੇਖ ਲਿਆ ਕਰੋ, ਲਾਈਕ ਕਮੈਂਟ ਸ਼ੇਅਰ ਕਮੈਂਟ ਕਰਕੇ ਸਾਨੂੰ ਦੱਸ ਦਿਆ ਕਰੋ ਵੀ ਤੁਹਾਨੂੰ ਕਿਵੇਂ ਲੱਗਦਾ ਗਾ ਵਲੌਗ।
ਹਾਂ, ਵੀ ਐ ਨਹੀਂ ਹੈਗਾ ਵੀ ਅਸੀਂ ਪ੍ਰੋਫੈਸ਼ਨਲ ਤਾਂ ਹੈ ਨਹੀਂ, ਪਰ ਬਣ ਜਾਂਗੇ।
ਹਾਂ, ਪ੍ਰੋਫੈਸ਼ਨਲ ਨਹੀਂ ਹੈਗੇ ਅਸੀਂ ਹਜੇ, ਜੇ ਤੁਸੀਂ ਸਮਝੋ ਨਾ। ਚੱਲ ਵੀ ਅਸੀਂ ਥੋੜਾ ਘਣਾ ਹਾਸੀ ਮਜ਼ਾਕ ਜਿਹੀ ਵਾਲਾ ਬਸ, ਅਸੀਂ ਕੁਝ ਕੱਟ ਨਹੀਂ ਕਰਦੇ ਹੈਗੇ, ਸਾਰਾ ਕੁਝ ਜਿਵੇਂ ਬੋਲੇ ਉਵੇਂ ਪਾਵਾਂਗੇ, ਕੁਝ ਵੀ ਕੱਟ ਨਹੀਂ ਕਰਦੇ ਹੈਗੇ।
ਚੱਲ ਹਾਂ, ਠੀਕ ਹੈ।
ਓਕੇ। ਲੋ ਜੀ, ਹੁਣ ਆ ਜਾਊਗਾ ਜਮੰਦਿਆਂ ਦਾ ਸੂਆ।
ਹਾਂ, ਚੱਲ ਹੁਣ।
ਵੈਸੇ ਸੁਨਾਮ ਦੀ ਆ ਜੀ ਹਜੇ ਸੂਆ, ਜਮੰਦਿਆਂ ਦੀ ਤਾਂ ਨਹਿਰ ਆਊਗੀ। ਸੂਆ ਆ ਗਿਆ ਜੀ, ਸੂਆ। ਲੋ ਜੀ, ਆ ਗਿਆ ਸੂਆ, ਦੇਖੋ ਸੂਏ 'ਚ ਥੋੜਾ ਥੋੜਾ ਪਾਣੀ ਜਾ ਰਿਹਾ ਹੈਗਾ। ਇੱਧਰ ਜੀਰੀ ਕਾਫੀ ਬੀਜੀ ਹੋਈ ਆ ਸਾਰਿਆਂ ਨੇ। ਇੱਧਰ ਦਰਖਤ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਹਰੇ ਹਰੇ। ਫਿਲਹਾਲ ਐ ਵੀ ਸਾਉਣ ਚ ਮੀਂਹ ਨਹੀਂ ਪਿਆ ਸੀ, ਭਾਦੋਂ ਚ ਮੀਂਹ ਪੈਣ ਕਾਰਨ ਦਰਖਤ ਵੀ ਚੇਂਜ ਹੋ ਗਏ,
ਸਹੀ ਆ, ਸਹੀ ਆ। ਡਾਈਟ ਤਾਂ ਮਿਲ ਗਈ ਨਾ।
ਸੋਹਣੇ। ਹਾਂ, ਸੋਹਣੇ ਹਰੇਵਾਈ ਹੋ ਗਈ, ਵਧੀਆ ਹਰੇ ਹਰੇ ਲੱਗ ਰਹੇ ਨੇਗੇ, ਦੇਖੋ ਸੋਹਣੇ ਲੱਗਦੇ ਨੇਗੇ। ਹੁਣ ਵੈਸੇ ਐਂ ਵੀ ਆ, ਜਿਹੜਾ ਇਹ ਜੀਰੀਆਂ ਵੱਢਣਗੇ, ਐ ਨਹੀਂ ਪਤਾ ਇਹ ਅੱਗ ਲਾ ਦੇਣਾ ਵਿਚਾਰਿਆਂ ਨੂੰ, ਆਲੇ ਦੁਆਲੇ ਮਚਾ ਵੀ ਸਕਦੇ ਨੇਗੇ।
ਹਾਂ, ਇਹ ਤਾਂ ਹੈ।
ਹੋਰ ਮਚਾ ਵੀ ਦਿੰਦੇ ਨੇਗੇ ਬਹੁਤ। ਕੋਈ ਸੋਚਦਾ ਗਾ,
ਕੋਈ ਨਹੀਂ ਸੋਚਦਾ।
ਕੋਈ ਨਹੀਂ ਸੋਚਦਾ ਹੈਗਾ। ਕਈ ਵਾਰ ਕੋਈ ਦਰਖਤਾਂ ਨੂੰ ਪਿਆਰ ਕਰਦਾ, ਕੋਈ ਨਹੀਂ ਕਰਦਾ।
ਸਹੀ ਆ,
ਕਈ ਤਾਂ ਆਪਦੇ ਬਸ ਆਏ ਫਸਲ ਫਸਲ ਦੇ ਤੱਕ ਸੀਮਤ ਆ ਵੀ ਚੱਲ ਸਾਡੀ ਫਸਲ ਠੀਕ ਹੈਗੀ, ਸੈੱਟ ਹੈ, ਤੇ ਫਿਰ ਅੱਗ ਲਾ ਦਿੰਦੇ ਨੇਗੇ ਵਿਚਾਰੇ ਮੱਚਦੇ।
ਸਹੀ ਆ।
ਕਈ ਜਾਨਵਰ, ਬਹੁਤ ਜਾਨਵਰ ਹੁੰਦੇ ਹੈਗੇ ਜਿਹੜੇ ਇਹਨਾਂ ਦੇ ਵਿੱਚ ਕੋਈ ਜਾਨਵਰ ਮੱਚਦੇ ਨੇਗੇ ਵਿਚਾਰੇ। ਦੇਖੋ ਸਾਡੇ ਬਾਬੂ ਜੀ ਚਲਾ ਰਹੇ ਨੇ ਸਕੂਟਰੀ, ਸਕੂਟਰੀ ਇਹ ਮਾਰ ਰਹੇ ਨੇ ਫਿਰ ਕੁੱਕੇ।
ਉਹ ਯਾਰ, ਮੈਨੂੰ ਲੱਗਦਾ ਸਕੂਟਰੀ ਨੂੰ ਹੋ ਗਿਆ ਕੁਛ।
ਪਤਾ ਕੀ ਹੋ ਗਿਆ ਸਕੂਟੀ ਨੂੰ। ਲੋ ਜੀ, ਇਹ ਆ ਗਏ ਜਮੰਦੇ ਕੋਠੇ। ਇੱਥੇ ਘਰ ਨੇਗੇ ਬਹੁਤ
ਇੱਥੇ ਇੱਕੋ ਹੀ ਬਰਾਦਰੀ ਰਹਿੰਦੀ ਹੈ।
ਇੱਥੇ। ਹਾਂ, ਇੱਕੋ ਹੀ ਬਰਾਦਰੀ ਦੇ ਭਾਈਚਾਰੇ ਦੇ ਲੋਕ ਰਹਿੰਦੇ ਨੇ ਇੱਥੇ।
ਆ ਲੈ।
ਲੋ ਜੀ, ਜਮੰਦਿਆਂ ਦਾ ਸਕੂਲ ਸਰਕਾਰੀ ਰਾਮਗੜ੍ਹ ਜਵੰਦੇ ਸੰਗਰੂਰ। ਤੇ ਹੁਣ ਆਪਾਂ ਚੱਲੇ ਹਾਂ ਭੂਆ ਜੀ ਦੇ ਘਰ।
ਹਾਂ,
ਆ ਗਿਆ ਜੀ ਬਸ।
ਵੀ ਪਿੰਡ ਚ ਆਈਏ ਹਨਾ ਬਈ, ਆਹ ਚੀਜ਼ਾਂ ਕਰਕੇ ਜੀ ਕਰਦਾ ਤੇ ਕਿੰਨਾ ਵਧੀਆ ਮਾਹੌਲ ਆ।
ਸ਼ਾਂਤ ਮਾਹੌਲ ਤੇ ਸੁਨਸਾਨ ਝੋਨੇ।
ਆਪਣਾ ਅਸਲੀ ਘਰ, ਸਾਰਿਆਂ ਦਾ ਆਪਣਾ ਅਸਲੀ ਘਰ ਆ।
ਹਾਂ।
ਜਾਣਾ ਇੱਥੇ ਸਾਰਿਆਂ ਨੇ ਆ। ਇੱਧਰ ਦੇਖੋ ਜੀ ਗੁਰੂ ਘਰ, ਇੱਥੇ ਭੋਗ ਪੈਂਦੇ ਨੇਗੇ।
ਇਹ ਗੁਰੂ ਘਰ ਸਾਹਮਣੇ ਹੀ ਮਚਾ ਸੰਸਕਾਰ ਕਰ ਦਿੰਦੇ ਨੇ, ਇੱਧਰ ਹੀ ਭੋਗ ਆਹ ਟੋਬਾ।
ਅਸਲੀ ਅਸਲੀ ਘਰ ਆ। ਵੈਸੇ ਆਪਾਂ ਉਰੇ ਮਹਿ ਆਪਾਂ ਵੀ ਮਹਿਲ ਕਹਿ ਦਿੰਦੇ ਆ ਵੀ ਆਇਓ ਸਾਰ ਲਓ ਕੋਠੀਆਂ ਸਾਰ ਲਓ ਕੋਠੀਆਂ ਸਾਰ ਲਓ। ਅਸਲੀ ਘਰ ਨੂੰ ਕੋਈ ਆਪਣੇ ਸਫਾਈ ਵੀ ਨਹੀਂ ਕਰਦਾ ਹੈਗਾ।
ਸਹੀ ਆ, ਸਹੀ ਆ। ਆ ਗਿਆ ਪਿੰਡ ਦਾ ਦਰਵਾਜ਼ਾ ਪਿੰਡ ਦਾ।
ਆਹ ਦੇਖੋ ਜੀ ਦਰਵਾਜ਼ਾ ਆ ਗਿਆ। ਇਹ ਬਣਿਆ ਹੋਇਆ ਇੱਕ ਇੱਕ ਦੋ ਹਜ਼ਾਰ ਤੇਈ ਚ ਰਿਪੇਅਰ ਕਰਾਈ ਹੋਣੀ, ਵੈਸੇ ਹੈ ਪੁਰਾਣਾ ਹੀ।
ਹਾਂ, ਇੱਥੇ ਪੁਰਾਣੇ ਹੀ ਆ। ਪਿੰਡ 'ਚ ਰਹਿਣ ਦਾ ਆਨੰਦ ਤਾਂ
ਸਾਰੇ ਦੇਖੋ ਜੀ ਪਿੰਡ 'ਚ ਰਹਿਣ ਦਾ ਮਾਹੌਲ ਅੰਦਾਜ਼ ਅਲੱਗ ਹੀ ਹੈ ਵਧੀਆ। ਸਾਰੇ ਇੱਧਰ ਉੱਧਰ ਖੜ ਜਾਂਦੇ। ਸ਼ਹਿਰ ਦੇ ਵਿੱਚ ਕੋਈ ਫਿਲਹਾਲ ਆਂਦਾ ਨਹੀਂ ਹੈਗਾ, ਇੱਕ ਦੂਜੇ ਦੇ ਘਰੇ ਵੀ ਨਹੀਂ ਕੋਈ ਜਾਂਦਾ ਹੈਗਾ।
ਸਹੀ ਆ, ਇਹ ਵੀ ਗੱਲ ਆ।
ਘਰੇ ਹੀ ਬੈਠੇ ਰਹੋ ਬਸ, ਅੰਦਰ ਵੜ ਜਾਓ, ਘਰੇ ਬੈਠ ਜਾਓ।
ਪਿੰਡ 'ਚ ਕਿਸੇ ਨਾਲ ਗੱਲ ਤਾਂ ਹੁੰਦੀ ਆ,
ਪਿੰਡ 'ਚ ਕਿਸੇ ਨਾਲ ਹਾਂ ਕੋਈ ਗੱਲਬਾਤ ਹੋ ਜਾਂਦੀ ਹੈਗੀ।
ਅਗਲਾ ਗੱਲਬਾਤ ਤਾਂ ਕਰਦੀ ਆ। ਰੁਕਦੇ ਸੁ।
ਵਧੀਆ। ਪਹੁੰਚ ਗਏ ਅਸੀਂ ਭੂਆ ਦੇ ਘਰ। ਸਾਹਮਣੇ ਹੈਗੀ ਆ ਫੁੱਫੜ ਜੀ ਦੀ ਸ਼ਾਪ। ਐ ਨਹੀਂ ਪਤਾ ਸੀ ਬਿਨਾਂ ਬਿਨਾਂ ਦੱਸੇ ਆਇਆਂਗੇ ਭੂਆ ਲਵੇ।
ਚਲੋ ਫਿਰ ਅੰਦਰ ਹੀ ਦੇਖਦੇ।
ਲੈ ਫੜੀ ਮਾੜਾ ਜਿਹਾ।
ਅਸੀਂ ਬਿਨ ਦੱਸੇ ਭੂਆ ਕੋਲੇ ਦੇਖਿਆ। ਹੋਰ ਦੱਸ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਵਾਹ, ਫਿਰ ਮਿਲ ਗਿਆ। ਵਧੀਆ ਵਧੀਆ ਵਧੀਆ।
ਸਤਿ ਸ਼੍ਰੀ ਅਕਾਲ ਜੀ।
ਹਨਾ,
ਇਹ ਹੈ ਜੀ, ਇਹ ਕੌਣ ਹੈ? ਇਹ ਕੌਣ ਹੈ?
ਪਤਾ ਨਹੀਂ ਕੌਣ ਆ।
ਇਹ ਮੇਰੀ ਭੈਣ, ਇਹ ਵੀ ਪਤਾ ਨਹੀਂ ਸੀ ਸਾਨੂੰ ਮਿਲ ਗਈ।
ਹਾਂ, ਪਤਾ ਨਹੀਂ ਕੌਣ ਆ ਭਾਈ।
ਅੱਛਾ ਜੀ,
ਹੋਰ
ਹੋਰ ਕੀ,
ਸਤਿ ਸ਼੍ਰੀ ਅਕਾਲ। ਇਹ ਸਾਡਾ ਛੋਟਾ ਜਿਹਾ ਬੱਚਾ ਜੀ।
ਹੈਲੋ, ਕੈਸੇ ਹੋ ਬੇਟਾ?
ਸਾਲੀ ਸਾਹਿਬ, ਸਤਿ ਸ਼੍ਰੀ ਅਕਾਲ।
ਹੋਰ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਇਹ ਸਾਡੇ ਫੁੱਫੜ ਜੀ ਬਿਮਾਰ ਸੀ ਵਿਚਾਰੇ, ਹੁਣ ਠੀਕ ਹੋ?
ਠੀਕ ਹੈ ਜੀ, ਠੀਕ ਹੈ। ਹਾਂ ਜੀ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆ ਜਾਓ, ਬਹਿ ਜਾਓ।
ਹੋਰ ਠੀਕ ਠਾਕ?
ਹਾਂ, ਠੀਕ ਹੈ, ਬਹਿ ਜਾਓ।
ਆਪਾਂ ਤਾਂ ਬਾਹਰ ਹੀ ਬੈਠਾਂਗੇ ਜੀ।
ਮੈਂ ਪਰਸੋਂ ਆਈ ਸੀ। ਓਏ, ਮੇਰੇ ਪਿੰਡ ਆਈ ਹੋਈ ਆ।
ਫੁੱਫੜ ਜੀ ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ ਅਸੀਂ।
ਬਸ ਚੱਲੇ ਬੇਟੇ, ਤੁਸੀਂ ਚੱਲੇ?
ਹੋਰ ਬਸ ਤੁਹਾਨੂੰ ਪਤਾ ਹੀ ਹੈ, ਇਹ ਸਾਡਾ ਡਾਕਟਰ ਸਾਲਾ ਸਾਹਿਬ,
ਮੈਂ ਤਾਂ ਕਹਿੰਦੇ ਰਹਿਣ ਦੇ। ਠੀਕ ਹੈ ਜੀ।
ਉਹਨਾਂ ਨੂੰ ਨਵਾਂ ਨਵਾਂ ਸ਼ੌਂਕ ਪਿਆ, ਇਹ ਸ਼ੌਂਕ ਨੂੰ ਬਰਕਰਾਰ ਰੱਖਣਾ ਪਊ।
ਕੋਈ ਗੱਲ ਨਹੀਂ, ਫੜ ਲੈ ਫੜ ਲੈ ਭੈਣੇ, ਕੋਈ ਗੱਲ ਨਹੀਂ।
ਲੈ ਫੱਟ ਲਾ ਹੈਗੀ।
ਫੂਆ ਜੀ ਮੈਨੂੰ ਨਾ ਦਿਓ।
ਲੈ, ਅਸੀਂ ਤੈਨੂੰ ਦਿੰਦੇ ਨਹੀਂਗੇ ਹੁਣ ਦੇ ਤੂੰ।
ਲੈ ਚਲੋ ਚੱਲੀਏ ਜੀ।
ਚਲੋ
ਨਹੀਂ ਜਿਹੜਾ ਪਿਆਰ ਹੁੰਦਾ ਤਾਂ ਲੈਣਾ ਚਾਹੀਦਾ।
ਨਹੀਂ ਫੇਰ ਤਾਂ ਮੈਨੂੰ ਆਈ ਪਿਆਰ ਆਉਂਦਾ ਏ।
ਸਹੀ ਗੱਲ ਹੈ।
ਸਾਨੂੰ ਵੀ ਭੂਆ ਤੇਰਾ ਜ਼ਿਆਦਾ ਪਿਆਰ ਆਉਂਦਾ, ਦੇਖ ਲੈ ਤਾਈਓ ਅਸੀਂ ਗੇੜਾ ਮਾਰਨ ਆ ਜਾਣੇ ਆ।
ਹੋਰ ਹੈਪੀ ਦਾ ਹੋਰ ਇਹ ਤਾਂ ਕਹਿੰਦੇ
ਵਧੀਆ ਫੇਰ।
ਹਾਂ
ਆਈ ਪਿਆਰ ਰੱਖੇ ਪਰਮਾਤਮਾ ਬਸ ਹਨਾ,
ਹਾਂ, ਸਹੀ ਗੱਲ
ਹੋਰ
ਜਦੋਂ
ਹੈ, ਕੀ ਲੈ ਜਾਣਾ।
ਆਹੀ ਕੁਛ ਜਾਣਾ।
ਤੱਕ ਜੀਵਾਂਗੇ ਐਂ ਰੱਖਾਂਗੇ ਜੀ,
ਹੋਰ
ਹਾਂ, ਮੈਂ ਤਾਂ ਕਹਿੰਦੇ ਆਹੀ ਕੁਛ
ਹੂੰ।
ਜਦੋਂ ਤੱਕ ਧਰਤੀ ਤੇ ਰਹਾਂਗੇ ਆਪਾਂ ਉਦੋਂ ਤੱਕ ਐਦਾਂ ਹੀ ਰੱਖਾਂਗੇ, ਐਦਾਂ ਹੀ ਰਵਾਂਗੇ।
ਸਹੀ ਗੱਲ।
ਆਰਾਮ
ਉਹਦੀ ਆ ਜਾਂਦਾ ਇਹ ਪਤਾ ਸਾਨੂੰ ਬਖਸ਼ੀ ਵਾਲੇ ਕਹਿੰਦੇ ਸਾਡੇ ਕੋਲ ਆ ਜਾਓ, ਮੈਂ ਇਹਨਾਂ ਨੂੰ ਕਿਹਾ ਮੈਂ ਤਾਂ
ਤੇ ਤੁਹਾਨੂੰ ਵੀ ਮੇਰੀ ਬੇਨਤੀ ਐਂ ਹੀ ਰੱਖਿਓ।
ਕਹਿੰਦਾ ਕੇਰਾ ਕਹਿੰਦਾ ਕਹਿੰਦਾ ਬਾਹਰ ਜਾਵਾਂਗੇ, ਤੇਰਾ ਫੁੱਫੜ ਕਰਿਆ ਕਹਿੰਦੇ ਜੇ ਬਾਹਰ ਵਗ ਗਏ ਆਪਾਂ ਨੂੰ ਹੈਪੀ ਕਿੱਥੇ ਮਿਲੂਗਾ?
ਭੂਆ ਕੋਲੇ ਜਾ ਕੇ ਆਊਂ।
ਨਾ ਨਾ ਮੈਂ ਤਾਂ ਆ ਜਾ ਕਰੂੰ, ਮੈਂ ਇਸ ਤਰ੍ਹਾਂ
ਹਾਂ।
ਹੋਰ ਹਾਂ ਹਾਂ
ਬਾਹਰ ਨਹੀਂ ਜਾਣਾ ਭੂਆ ਜੀ। ਦੇਖੋ ਕੰਮ ਤਾਂ ਕਰਨਾ ਹੀ ਹੈ, ਇਹ ਤਾਂ ਜ਼ਿੰਦਗੀ ਦਾ ਪਾਰਟ ਹੈ।
ਹੂੰ।
ਨਾ ਠੀਕ ਹੈ
ਤੇ ਗੱਲ ਮੇਨ ਗੱਲ ਕੀ ਹੁੰਦੀ ਆ ਵੀ ਮੇਰਾ ਮੇਰਾ ਮਕਸਦ ਇਹ ਹੈ ਵੀ ਅਸੀਂ ਮਿਲਦੇ ਵੀ ਰਹਿਣਾ।
ਨਾ ਠੀਕ ਆ ਪੁੱਤ।
ਦੇਖੀ ਹਰੇਕ ਬੰਦਾ ਕੰਮ ਨਹੀਂ ਛੱਡਦਾ, ਅਸੀਂ ਤਾਂ ਕੱਢ ਲੈਂਦੇ ਟਾਈਮ
ਛੱਡਦਾ ਚਲੋ ਪੁੱਤ,
ਲੈ ਵੀ ਸ਼ੈਂਪੂ ਹੁਣ ਆਵਾਂਗੇ ਅਸੀਂ ਤੇਰੇ ਕੋਲੇ,
ਹੈ ਨਾ।
ਦੇਖੀ ਮੇਰਾ ਹੋ ਗਿਆ,
ਚੰਗਾ, ਜ਼ਰੂਰ।
ਠੀਕ ਹੈ, ਬਸ
ਠੀਕ ਆ?
ਮੇਰਾ ਹੋ ਗਿਆ, ਜਾਇਓ ਜ਼ਰੂਰ।
ਜ਼ਰੂਰ ਆਇਓ ਸਾਡੇ ਘਰ ਵਿੱਚ।
ਹਾਂ ਨਾ ਸਾਨੂੰ ਨਾਲ ਲੈ ਕੇ ਚੱਲਾਂਗੇ ਭੂਆ,
ਹੋਰ
ਹਾਂ ਹਾਂ, ਨਾਲ ਮੈਂ ਵਗ ਜੂੰਗੀ।
ਹਾਂ ਨਾਲ ਹੀ ਲੈ ਕੇ ਜਾਊਂਗਾ ਮੈਂ।
ਨਾਲ ਮੇਰੀ ਮੰਮੀ।
ਆਪਾਂ ਗੱਡੀ ਤੇ ਚੱਲਾਂਗੇ ਫਿਰ।
ਹਾਂ, ਗੱਲਾਂ ਮਾਰਨ ਵਾਸਤੇ ਮੇਰੀ ਮੰਮੀ। ਪਤਾ ਨੀ ਲੱਗਣਾ। ਚੱਲ ਠੀਕ ਹੈ, ਬਾਏ।
ਚਲੋ ਵੀ ਠੀਕ ਆ, ਬਾਏ।
ਚੰਗਾ ਭਾਈ।
ਚੱਲ ਪਏ ਅਸੀਂ ਭੂਆ ਦੇ ਘਰ ਤੋਂ। ਹਨੇਰਾ ਹੋ ਗਿਆ ਫਿਲਹਾਲ, ਕੁਛ ਹੁਣ ਤਾਂ ਪਤਾ ਨਹੀਂ ਲੱਗਣਾ ਹੈਗਾ।
ਚੱਲ ਵੀ ਓਏ।
ਲੋ ਜੀ ਸਾਡੀ ਸਕੂਟਰੀ ਦੀ ਹੋ ਗਈ ਸੀ ਲਾਈਟ ਖਰਾਬ, ਉੱਪਰੋਂ ਹੋ ਗਿਆ ਹਨੇਰਾ, ਜਾਣਾ ਵੀ ਅਸੀਂ ਬਹੁਤ ਦੂਰ ਆ, ਕਿਵੇਂ ਜਾਵਾਂਗੇ ਹੁਣ?
ਹਾਂ ਹੋਰ ਹੁਣ ਐਵੇਂ ਇੰਡੀਕੇਟਰ ਚਲਾ ਕੇ ਰੱਖਣਾ ਪਊ ਆਪਾਂ ਨੂੰ।
ਆਈ ਨਹੀਂ ਪਤਾ, ਹਾਂਜੀ ਇੰਡੀਕੇਟਰ ਵੀ ਚਲਾ ਕੇ ਆਈ ਨਹੀਂ ਪਤਾ ਵੀ ਮੋਬਾਈਲ ਦੀ ਲਾਈਟ ਮੂਹਰੇ ਲਾਣੀ ਪੈ ਜੇ,
ਹੋਰ ਹੋਰ
ਇਹ ਵੀ ਹੈ ਨਾ। ਹੁਣ ਸਿੱਧੇ ਜਾਣਾ ਆਪਾਂ ਨੇ।
ਹੋਰ ਹੋਰ ਦੇਖਾ ਚਲਾ ਕੇ ਚੱਲ ਪਈ ਓਏ, ਲਾਈਟ ਤਾਂ ਚੱਲ ਪਈ।
ਚਲੋ ਵਧੀਆ ਫਿਰ ਚੱਲ ਪਈ, ਹਨੇਰੇ ਜਿਹੇ ਚ ਜਾਣਾ ਮੁਸ਼ਕਲ ਆਗਾ।
ਹੋਰ ਹੋਰ
ਇੰਡੀਕੇਟਰ ਤੁਸੀਂ ਕਿੱਧਰ ਲਾ ਲਾ ਰੱਖਿਆ ਗਾ?
ਉਹ ਸੌਰੀ,
ਕਿੱਧਰ ਮੁੜਨਾ ਗਾ ਆਪਾਂ ਨੇ?
ਇਹਦਾ ਮਤਲਬ ਜਿਹੜੇ ਪਾਸੇ ਮੋੜੇ ਉਧਰਲਾ ਪਾਸਾ।
ਹਾਂ ਉਧਰਲੀ ਇੰਡੀਕੇਟਰ ਲਾਇਆ ਕਰੋ ਨਾ, ਜਣੀ ਅਗਲਾ ਮਗਰ ਵਾਲਾ ਫਿਰ ਉਹ ਦੇਖਦਾ ਗਾ ਵੀ ਇਹਨਾਂ ਨੇ ਇੰਡੀਕੇਟਰ ਇੱਧਰਲਾ ਲਾ ਰੱਖਿਆ ਗਾ, ਅਸੀਂ ਇੱਧਰ ਦੀ ਜਾਈਏ।
ਸਹੀ ਆ ਸਹੀ ਆ ਸਹੀ ਆ।
ਇਹ ਹੈ ਨਾ ਜ਼ਰੂਰੀ ਆ ਸੇਫਟੀ,
ਹਾਂਜੀ ਹਾਂ, ਵੈਸੇ ਹਰੇਕ ਨੂੰ ਇਹੀ ਧਿਆਨ ਰੱਖਣਾ ਚਾਹੀਦਾ ਵੀ ਜਿਹੜੀ ਸਾਈਡ ਮੁੜਨਾ ਹੋਵੇ ਉਸ ਸਾਈਡ ਵਾਲਾ ਇੰਡੀਕੇਟਰ ਲਾਉਣਾ ਬਹੁਤ ਜ਼ਰੂਰੀ ਹੈ, ਹਨਾ।
ਹੋਰ ਸੇਫਟੀ ਜ਼ਰੂਰੀ ਆ। ਦੇਖੋ ਇੰਡੀਕੇਟਰ
ਤੇ ਲੱਗਦਾ ਅੱਖਾਂ 'ਚ ਪਊਗੀ ਮੱਛਰ ਤੇ ਫਿਰ ਐਨਕਾਂ ਤਾਂ ਆਪਾਂ ਲਿਆਏ ਆ।
ਮੱਛਰ ਤੇ ਰਾਤ ਨੂੰ ਕਾਲੀਆਂ ਐਨਕਾਂ ਦੇ ਵਿੱਚ ਕੁਛ ਦੀਣਾ ਵੀ ਨੀ ਨਾ।
ਇਹ ਤਾਂ ਗੱਲ ਸਹੀ ਹੈ, ਹਨਾ।
ਕਾਲੀਆਂ ਐਨਕ ਲਾਉਂਗੇ ਹੁਣ, ਉੱਪਰੋਂ ਕਾਲਾ ਕਾਲਾ ਹਨੇਰਾ ਹੋ ਰਿਹਾ ਗਾ।
ਨਹੀਂ ਐ ਖਰ ਹਨੇਰਾ ਤਾਂ ਹੈਗਾ ਹੀ ਆ।
ਦੇਖੋ ਜੀ, ਪੂਰਾ ਹਨੇਰਾ।
ਚਲੋ ਠੀਕ ਹੈ ਦੋਸਤੋ, ਫਿਰ
ਮਿਲਦੇ ਆਂਗੇ ਆਪਾਂ ਸੁਨਾਮ ਪਹੁੰਚ ਕੇ।
ਬ੍ਰੇਕ ਤੋਂ ਬਾਅਦ। ਹੁਣ ਇੱਕ
ਲੋ ਜੀ, ਆਪਾਂ ਪਹੁੰਚ ਗਏ ਆਪਣੇ ਘਰ ਸੁਨਾਮ। ਪਿੰਡਾਂ 'ਚ ਤਾਂ ਵੈਸੇ ਬਹੁਤ ਹਨੇਰਾ ਲੱਗ ਰਿਹਾ, ਸੁਨਾਮ 'ਚ ਤਾਂ ਹਜੇ ਬਹੁਤ ਰੌਣਕ ਆ। ਹੁਣ ਚੱਕਦੇ ਆ ਆਪਣਾ ਸ਼ਟਰ। ਪਹੁੰਚ ਗਏ ਆਪਾਂ ਘਰੇ। ਇੱਥੇ ਹੀ ਕਰਦੇ ਆ ਆਪਣੇ ਵੀਡੀਓ the and. ਮਿਲਦੇ ਆ ਆਪਾਂ ਫਿਰ ਤੁਹਾਨੂੰ ਨਵੇਂ ਬਲੌਗ ਨਾਲ।